ਚਾਰ ਬੈੱਡ ਲੱਗੇ ਹੋਏ ਨੇ, ਦੋ ਬੈੱਡ ਆਹ ਸਾਈਡ ਲੱਗੇ ਹੋਏ ਆ ਜੀ ਤੇ ਇਹਦੇ ਦੋ ਬੈੱਡ ਆਹ ਸਾਈਡ ਲੱਗੇ ਹੋਏ ਆ। ਤੁਸੀਂ ਆਪਦੇ ਪਰਿਵਾਰ ਨਾਲ ਆਉਂਦੇ ਹੋ ਤਾਂ ਤੁਸੀਂ ਆਸਾਨੀ ਨਾਲ ਇੱਥੇ ਜਿਹੜਾ ਉਹ ਰਹਿ ਸਕਦੇ ਹੋ। ਇੱਕ ਵਾਰ ਆਪਾਂ ਇਧਰੋਂ ਤੁਹਾਨੂੰ ਹੋਰ ਦਿਖਾ ਦਿੰਦੇ ਆ, ਇਹ ਸਾਰੇ 16 ਬੈੱਡ ਵਾਲਾ। ਤੇ ਰਾਤ ਵੀ ਅਸੀਂ ਇੱਥੇ ਹੀ ਰੁਕੇ ਸੀਗੇ ਤੇ ਅੱਜ ਦਾ ਦਿਨ ਵੀ ਅਸੀਂ ਇੱਥੇ ਹੀ ਰੁਕਣਾ ਤੇ ਬਹੁਤ ਵਧੀਆ ਮਤਲਬ ਸਹੂਲਤ ਲੱਗੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਇਸ ਸਮੇਂ ਹੈਗੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤੇ ਜਿਵੇਂ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮ ਚੱਲ ਰਹੇ ਨੇ ਤੇ ਕੱਲ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਸੀ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ। ਤੇ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਟੈਂਟ ਸਿਟੀਆਂ ਜਿਹੜੀਆਂ ਉਹ ਬਣਾਈਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ ਤੇ ਆਪਾਂ ਇਸ ਟੈਂਟ ਸਿਟੀ ਦੇ ਵਿੱਚ ਰੁਕੇ ਹੋਏ ਹਾਂ। ਭਾਈ ਮਤੀ ਦਾਸ ਜੀ ਇਹ ਟੈਂਟ ਸਿਟੀ ਹੈ। ਕਾਫੀ ਸਾਰੀਆਂ ਟੈਂਟ ਸਿਟੀਆਂ ਬਣਾਈਆਂ ਹੋਈਆਂ ਨੇ, ਜਿਵੇਂ ਆਪਣਾ ਇਲਾਕਾ ਸ਼੍ਰੀ ਫਤਿਹਗੜ੍ਹ ਸਾਹਿਬ ਹੈ ਤੇ ਇਹ ਜਿਹੜੀ ਟੈਂਟ ਸਿਟੀ ਹੈ ਭਾਈ ਮਤੀ ਦਾਸ ਦੀ ਟੈਂਟ ਸਿਟੀ, ਇਹ ਕੀਰਤਪੁਰ ਸਾਹਿਬ ਵਾਲੇ ਰੋਡ ਤੇ ਹੈ। ਏਰੀਏ ਦੇ ਹਿਸਾਬ ਨਾਲ ਸਾਰਿਆਂ ਨੂੰ ਟੈਂਟ ਸਿਟੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ ਤੇ ਇਹਦੀ ਆਨਲਾਈਨ ਬੁਕਿੰਗ ਜਿਹੜੀ ਉਹ ਤੁਸੀਂ ਕਰ ਸਕਦੇ ਹੋ। ਬਾਕੀ ਇਹ ਵੀਡੀਓ ਦੇ ਵਿੱਚ ਸਾਰੀ ਤੁਹਾਨੂੰ ਆਪਾਂ ਟੈਂਟ ਸਿਟੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਇੱਥੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਦੇ ਇੱਥੇ ਜਿਹੜੇ ਉਹ ਟੈਂਟ ਨੇ, ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਕਿਵੇਂ ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋ ਜੇ ਤੁਸੀਂ ਅਨੰਦਪੁਰ ਸਾਹਿਬ ਦਰਸ਼ਨਾਂ ਵਾਸਤੇ ਆਉਣਾ, ਉਹ ਸਾਰਾ ਪ੍ਰੋਸੈਸ ਆਪਾਂ ਇਹ ਵੀਡੀਓ ਦੇ ਵਿੱਚ ਦੱਸਾਂਗੇ। ਚੱਲਦੇ ਹਾਂ ਜੀ, ਆਪਾਂ ਸਾਰਾ ਤੁਹਾਨੂੰ ਟੈਂਟ ਸਿਟੀ ਜਿਹੜੀ ਉਹ ਦਿਖਾਉਂਦੇ ਆ। ਇੱਧਰ ਨਾ ਪਹਿਲਾਂ ਇੱਥੇ ਐਂਟਰੀ ਤੇ ਇੱਥੇ ਰਜਿਸਟ੍ਰੇਸ਼ਨ ਡੈਸਕ ਆ ਤੇ ਆਪਾਂ ਸਾਰਾ ਤੁਹਾਨੂੰ ਦਿਖਾ ਦਿੰਦੇ ਆ। ਇਹਦੀ ਆਨਲਾਈਨ ਜਿਹੜੀ ਉਹ ਬੁਕਿੰਗ ਹੁੰਦੀ ਆ ਤੇ ਤੁਸੀਂ ਐਪ ਤੋਂ ਵੀ ਬੁੱਕ ਕਰ ਸਕਦੇ ਹੋ ਤੇ ਇੱਥੇ ਆ ਕੇ ਵੀ ਇਹਦੀ ਬੁਕਿੰਗ ਜਿਹੜੀ ਉਹ ਕਰ ਸਕਦੇ ਹੋ। ਤੇ ਜਦੋਂ ਆਪਾਂ ਐਂਟਰ ਹੁੰਦੇ ਆ, ਇੱਥੇ ਆਹ ਰਜਿਸਟ੍ਰੇਸ਼ਨ ਡੈਸਕ ਆ, ਇਹਦੇ ਅੰਦਰ ਜਾ ਕੇ ਤੇ ਇੱਥੇ ਜਿਹੜੇ ਉਹ ਮੁਲਾਜ਼ਮ ਬੈਠੇ ਨੇ, ਇੱਥੋਂ ਤੁਸੀਂ ਉਹਨਾਂ ਨੂੰ ਆਪਦੀ ਰਜਿਸਟ੍ਰੇਸ਼ਨ ਜਿਹੜੀ ਦਿਖਾ ਕੇ ਇਹਨਾਂ ਤੋਂ ਤੁਸੀਂ ਬੁਕਿੰਗ ਜਿਹੜੀ ਉਹ ਕਰ ਸਕਦੇ ਹੋ। ਇਹ ਜਿਹੜੇ ਉਹ ਡੈਸਕ ਨੇ ਤੇ ਆਪਾਂ ਐਪ ਵਗੈਰਾ ਸਾਰੀ ਤੁਹਾਨੂੰ ਦੱਸ ਦਾਂਗੇ। ਤੇ ਇੱਥੇ ਜਿਹੜਾ ਸਾਰਾ ਸਟਾਫ ਬੈਠਾ, ਇਹਨਾਂ ਤੋਂ ਤੁਸੀਂ ਇੱਥੇ ਆ ਕੇ ਵੀ ਬੁਕਿੰਗ ਕਰਵਾ ਸਕਦੇ ਹੋ ਤੇ ਜਿਹੜੀ ਐਪ ਆ ਐਮ ਸੇਵਾ ਐਪ, ਉਹ ਤੋਂ ਤੁਸੀਂ ਬੁੱਕ ਕਰ ਸਕਦੇ ਹੋ। ਤੇ ਬਾਕੀ ਚੱਲਦੇ ਹਾਂ ਆਪਾਂ ਸਾਰਾ ਤੁਹਾਨੂੰ ਜਿਹੜੇ ਉਹ ਟੈਂਟ ਨੇ ਉਹ ਜਿਹੜੇ ਉਹ ਦਿਖਾ ਦਿੰਦੇ ਆ। ਤੇ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਟੈਂਟ ਸਿਟੀਆਂ ਜਿਹੜੀਆਂ ਉਹ ਬਣਾਈਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ, ਏਰੀਆ ਵਾਈਜ਼ ਜਿਹੜੀਆਂ ਇਹ ਟੈਂਟ ਸਿਟੀਆਂ ਉਹ ਦਿੱਤੀਆਂ ਨੇ। ਤੇ ਅੰਦਰ ਜਾ ਕੇ ਇਧਰੋਂ ਆਪਾਂ ਟੈਂਟ ਸਿਟੀ ਤੁਹਾਨੂੰ ਸਾਰੀ ਉਹ ਦਿਖਾ ਦਿੰਦੇ ਆ। ਜਿਵੇਂ ਆਪਣਾ ਫਤਿਹਗੜ੍ਹ ਸਾਹਿਬ ਇਲਾਕਾ, ਆਪਾਂ ਨੂੰ ਇਹ ਟੈਂਟ ਸਿਟੀ ਮਿਲੀ ਹੈ ਭਾਈ ਮਤੀ ਦਾਸ ਟੈਂਟ ਸਿਟੀ ਤੇ ਉੱਪਰ ਇੱਥੇ ਲਿਖਿਆ ਵੀ ਹੋਇਆ ਭਾਈ ਮਤੀ ਦਾਸ ਜੀ ਨਿਵਾਸ, ਹਨਾ। ਤੇ ਇੱਥੋਂ ਆਪਾਂ ਐਂਟਰ ਜਿਹੜਾ ਉਹ ਕਰਦੇ ਆ ਤੇ ਇੱਥੇ ਸਿਕਿਉਰਿਟੀ ਦੇ ਪੂਰੇ ਜਿਹੜੇ ਉਹ ਪ੍ਰਬੰਧ ਨੇ, ਸਾਰੇ ਵਿੱਚ ਡਿਸਪੈਂਸਰੀਆਂ, ਮੁਹੱਲਾ ਕਲੀਨਿਕ, ਉਹ ਸਾਰੇ ਜਿਹੜੇ ਉਹ ਬਣਾਏ ਨੇ। ਇੱਧਰ ਸਾਹਮਣੇ ਜਿਵੇਂ ਤੁਸੀਂ ਦੇਖ ਰਹੇ ਹੋ ਐਂਬੂਲੈਂਸ ਵੀ ਜਿਹੜੀ ਉਹ ਖੜੀ ਹੈ, ਜੇ ਕਿਸੇ ਸੰਗਤਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਦਿੱਕਤ ਆਉਂਦੀ ਹੈ, ਹਨਾ। ਐਂਬੂਲੈਂਸਾਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਇਸ ਤਰ੍ਹਾਂ ਸਾਰੀ ਇਹ ਟੈਂਟ ਸਿਟੀ ਹੈ। ਤੇ ਇੱਥੇ ਅਲੱਗ-ਅਲੱਗ ਟੈਂਟ ਨੇ, ਚਾਰ ਬੈੱਡਾਂ ਵਾਲੇ ਟੈਂਟ ਵੀ ਜਿਹੜੇ ਉਹ ਇੱਥੇ ਮਿਲ ਜਾਂਦੇ ਨੇ ਤੇ 16 ਬੈੱਡ ਵਾਲੇ ਟੈਂਟ ਵੀ ਮਿਲ ਜਾਂਦੇ ਨੇ। ਜੇ ਤੁਸੀਂ ਚਾਰ ਜਾਣੇ ਹੋ ਤਾਂ ਤੁਸੀਂ ਚਾਰ ਵਾਲੇ ਟੈਂਟ ਬੁੱਕ ਕਰ ਸਕਦੇ ਹੋ। ਜਿਵੇਂ ਅਸੀਂ ਦੋ ਜਾਣੇ ਆਏ ਹੋਏ ਹਾਂ ਤਾਂ ਸਾਨੂੰ 16 ਬੈੱਡ ਵਾਲਾ ਜਿਹੜਾ ਉਹ ਟੈਂਟ ਮਿਲਿਆ ਹੋਇਆ। ਤੇ ਇੱਥੇ ਐਂਟਰੀ ਤੇ ਹੀ ਜਿਹੜਾ ਉਹ ਲੰਗਰ ਹਾਲ ਹੈ, ਆਹ ਜਿਹੜਾ ਇਹ ਹਾਲ ਆ ਨਾ, ਇਹਦੇ ਵਿੱਚ ਜਿਹੜਾ ਉਹ ਲੰਗਰ ਆ। ਪਹਿਲਾਂ ਆਪਾਂ ਇੱਧਰ ਜਿਹੜਾ ਉਹ ਚੱਲਦੇ ਹਾਂ, ਤੁਹਾਨੂੰ ਇੱਥੇ ਲੰਗਰ ਦੇ ਪ੍ਰਬੰਧ ਵੀ ਜਿਹੜੇ ਉਹ ਹੈਗੇ ਨੇ, ਇਹ ਵੀ ਆਪਾਂ ਸਾਰੇ ਜਿਹੜੇ ਉਹ ਦਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਇੱਥੇ ਜਿਹੜਾ ਉਹ ਲੰਗਰ ਤਿਆਰ ਹੁੰਦਾ। ਕਿਉਂਕਿ ਇਹ ਜਿਹੜੀ ਇਹ ਟੈਂਟ ਸਿਟੀ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਇਹਦੀ ਦੂਰੀ 3 ਕਿਲੋਮੀਟਰ ਹੈ ਤੇ 3 ਕਿਲੋਮੀਟਰ ਤੇ ਆ, ਤਾਂ ਕਰਕੇ ਇੱਥੇ ਹੀ ਜਿਹੜੇ ਉਹ ਲੰਗਰਾਂ ਦੇ ਸਾਰੇ ਪ੍ਰਬੰਧ ਕੀਤੇ ਨੇ ਤਾਂ ਕਿ ਸੰਗਤਾਂ ਨੂੰ ਜਿਹੜਾ ਉਹ ਦੂਰ ਨਾ ਜਾਣਾ ਪਵੇ।
ਤੇ ਇੱਧਰ ਸਾਰਾ ਲੰਗਰ ਹਾਲ ਹੈ ਤੇ ਇੱਥੇ ਸਾਰਾ ਲੰਗਰ ਜਿਹੜਾ ਉਹ ਤਿਆਰ ਕੀਤਾ ਜਾਂਦਾ ਤੇ ਇੱਥੇ ਸਾਰੀਆਂ ਸੰਗਤਾਂ ਜਿਹੜਾ ਉਹ ਲੰਗਰ ਤਿਆਰ ਕਰਦੀਆਂ ਨੇ। ਆਪਾਂ ਸਾਰਾ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਆ ਇੱਥੇ ਸਾਰੇ ਇੱਥੇ ਜਿਹੜੇ ਉਹ ਲੰਗਰਾਂ ਦੇ ਪ੍ਰਬੰਧ ਨੇ, ਸਾਰੀਆਂ ਸੰਗਤਾਂ ਜਿਹੜੀਆਂ ਉਹ ਸੇਵਾ ਕਰ ਰਹੀਆਂ ਨੇ। ਤੇ ਐਵੇਂ ਜਿਹੜੀਆਂ ਵੀ ਟੈਂਟ ਸਿਟੀਆਂ ਜਿਹੜੀਆਂ ਉਹ ਬਣਾਈਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ, ਹਰੇਕ ਟੈਂਟ ਸਿਟੀ ਦੇ ਵਿੱਚ ਲੰਗਰਾਂ ਦੇ ਜਿਹੜੇ ਉਹ ਪ੍ਰਬੰਧ ਨੇ ਤੇ ਇੱਥੇ ਸਾਰੀਆਂ ਸੰਗਤਾਂ ਜਿਹੜੀ ਉਹ ਸੇਵਾ ਕਰ ਰਹੀਆਂ ਨੇ ਤੇ ਲੰਗਰਾਂ ਦੀਆਂ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਤੇ ਜਿੰਨੇ ਦਿਨ ਇਹ ਟੈਂਟ ਸਿਟੀਆਂ ਇੱਥੇ ਰਹਿਣੀਆਂ ਨੇ, ਉਨੇ ਦਿਨ ਇੱਥੇ ਲੰਗਰਾਂ ਦੇ ਜਿਹੜੇ ਉਹ ਪ੍ਰਬੰਧ ਇਸੇ ਤਰ੍ਹਾਂ ਰਹਿਣਗੇ। ਇੱਧਰ ਸਵੇਰ ਦੇ ਟਾਈਮ ਤੋਂ ਹੀ ਲੰਗਰ ਇੱਥੇ ਜਿਹੜਾ ਉਹ ਸ਼ੁਰੂ ਹੋ ਜਾਂਦਾ। ਚਾਹ ਦੇ ਨਾਲ ਜਿਹੜਾ ਉਹ ਪਕੌੜਿਆਂ ਦਾ ਲੰਗਰ ਜਿਹੜਾ ਉਹ ਹੁੰਦਾ ਸਵੇਰੇ, ਹੈ ਨਾ। ਤੇ ਇੱਧਰ ਬਾਕੀ ਹੋਰ ਜਿਹੜੇ ਦਿਨ ਦੇ ਵਾਸਤੇ ਲੰਗਰ ਜਿਹੜੇ ਉਹ ਤਿਆਰ ਕੀਤੇ ਜਾ ਰਹੇ ਨੇ। ਬਹੁਤ ਵੱਡੇ ਵੱਡੇ ਲੰਗਰਾਂ ਦੇ ਜਿਹੜੇ ਉਹ ਪ੍ਰਬੰਧ ਕੀਤੇ ਗਏ ਨੇ ਇਹਨਾਂ ਟੈਂਟ ਸਿਟੀਆਂ ਦੇ ਵਿੱਚ, ਕਿਉਂਕਿ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਬਾਕੀ ਇੱਧਰ ਪ੍ਰਸ਼ਾਦਿਆਂ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਮਾਤਾ ਹੋਣੀਆਂ ਵੱਲੋਂ, ਹਨਾ। ਤੇ ਇੱਧਰ ਸਬਜ਼ੀਆਂ ਸਾਰੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਤੇ ਇਸੇ ਤਰ੍ਹਾਂ ਸ਼ਾਮ ਤੱਕ ਇੱਥੇ ਜਿਹੜਾ ਰਾਤ ਤੱਕ ਲੰਗਰ ਜਿਹੜਾ ਉਹ ਚੱਲਦਾ, ਕਿਉਂਕਿ ਸੰਗਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੀਆਂ ਨੇ। ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਸੰਗਤਾਂ ਇੱਥੇ ਜਿਹੜਾ ਉਹ ਪਹੁੰਚ ਰਹੀਆਂ ਨੇ। ਤੇ ਸਾਰਾ ਇੱਧਰ ਲੰਗਰ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਜੀ ਟੈਂਟ ਸਿਟੀ ਦੇ ਵਿੱਚ। ਤੇ ਇਹਦੇ ਸਾਹਮਣੇ ਹੀ ਜਿਹੜਾ ਉਹ ਲੰਗਰ ਹਾਲ ਹੈ, ਉੱਥੇ ਜਿਹੜਾ ਉਹ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ। ਤੇ ਇਹ ਜਿਹੜਾ ਲੰਗਰ ਦੇ ਇੱਥੇ ਪ੍ਰਬੰਧ ਨੇ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਗੁਰੂ ਕੇ ਲੰਗਰ ਦੀ ਜਿਹੜੀ ਉਹ ਸੇਵਾ ਹੈ, ਇਹ ਸੰਤ ਬਾਬਾ ਚਮਕੌਰ ਸਿੰਘ ਜੀ ਨਿਰਮਲਾ ਡੇਰਾ, ਮਹਿਮੇ ਸ਼ਾਹੀ, ਪੰਜ ਗਰਾਈਆਂ ਕਲਾਂ, ਫਰੀਦਕੋਟ ਅਤੇ ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਤੇ ਵਿਸ਼ੇਸ਼ ਸਹਿਯੋਗ ਆ ਕਿ ਇੱਥੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਖੁਮਾਣੀਸਰ ਵਾਲੇ। ਤੇ ਇਹ ਸਾਰੀ ਇੱਥੇ ਜਿਹੜੀ ਉਹ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਸੰਤਾਂ ਵੱਲੋਂ। ਤੇ ਇਸੇ ਤਰ੍ਹਾਂ ਵੱਖ-ਵੱਖ ਜਿਹੜੀਆਂ ਟੈਂਟ ਸਿਟੀਆਂ ਨੇ, ਉਹਨਾਂ ਦੇ ਵਿੱਚ ਲੰਗਰਾਂ ਦੇ ਜਿਹੜੇ ਉਹ ਪ੍ਰਬੰਧ ਕੀਤੇ ਗਏ ਨੇ। ਤੇ ਇੱਧਰ ਜਿਹੜਾ ਉਹ ਲੰਗਰ ਹਾਲ ਹੈ, ਜਿੱਥੇ ਸੰਗਤਾਂ ਪੰਗਤ ਦੇ ਵਿੱਚ ਬੈਠ ਕੇ ਜਿਹੜਾ ਉਹ ਲੰਗਰ ਛਕਦੀਆਂ ਨੇ। ਤੇ ਸਵੇਰ ਤੋਂ ਹੀ ਇੱਥੇ ਜਿਹੜਾ ਉਹ ਲੰਗਰ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ। ਤੇ ਸਾਰੀਆਂ ਟੈਂਟ ਸਿਟੀਆਂ ਦੇ ਵਿੱਚ ਇਸੇ ਤਰ੍ਹਾਂ ਲੰਗਰਾਂ ਦੇ ਜਿਹੜੇ ਉਹ ਪ੍ਰਬੰਧ ਕੀਤੇ ਗਏ ਨੇ। ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਸੰਗਤਾਂ ਵਾਸਤੇ ਜਿਹੜਾ ਇੱਥੇ ਉਹ ਤਿਆਰ ਹੁੰਦਾ। ਤੇ ਸਾਰੇ ਲੰਗਰਾਂ ਦੇ ਪ੍ਰਬੰਧ ਆਪਾਂ ਜਿਹੜੇ ਉਹ ਤੁਹਾਨੂੰ ਦਿਖਾਏ ਨੇ। ਤੇ ਇਹਦੇ ਨਾਲ ਇੱਧਰ ਪਿਛਲੇ ਵਾਲੇ ਪਾਸੇ ਸਾਰੇ ਇੱਥੇ ਉਹ ਟੈਂਟ ਨੇ, ਜਿੱਥੇ ਸਾਰੇ ਉਹ ਰਿਹਾਇਸ਼ ਦੇ ਪ੍ਰਬੰਧ ਨੇ। ਉਹ ਆਪਾਂ ਸਾਰੀਆਂ ਟੈਂਟ ਸਿਟੀਆਂ ਤੁਹਾਨੂੰ ਜਿਹੜੀ ਉਹ ਦਿਖਾ ਦਿੰਦੇ ਆ। ਵੱਖੋ ਵੱਖਰੇ ਇੱਥੇ ਕਮਰੇ ਨੇ, ਜਿਵੇਂ ਆਹ ਸਾਰੇ ਇਹ ਟੈਂਟ ਨੇ, ਇਹ 16 ਬੈੱਡਾਂ ਵਾਲੇ ਜਿਹੜੇ ਉਹ ਟੈਂਟ ਨੇ। ਤੇ ਇਹਨਾਂ ਦੇ ਨੰਬਰ ਨੇ, ਜਦੋਂ ਆਪਾਂ ਬੁੱਕ ਕਰਦੇ ਹਾਂ ਆਨਲਾਈਨ, ਇੱਥੇ ਇਸ ਤਰ੍ਹਾਂ ਜਿਹੜਾ ਆਪਾਂ ਨੂੰ ਨੰਬਰ ਮਿਲ ਜਾਂਦਾ ਵੀ ਇੰਨੇ ਟੈਂਟ ਨੰਬਰ ਦੇ ਵਿੱਚ ਕਮਰਾ। ਜਿਵੇਂ ਟੈਂਟ ਨੰਬਰ 746 ਹੈ, ਸਾਡਾ ਟੈਂਟ ਨੰਬਰ 756 ਹੈ।
ਤੇ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਪਣੇ ਵਾਲੇ ਟੈਂਟ ਦੇ ਵਿੱਚ ਤੁਹਾਨੂੰ ਜਿਹੜਾ ਉਹ ਲੈ ਜਾਂਦੇ ਆ। ਵੱਖੋ ਵੱਖਰੇ ਇੱਥੇ ਇਹ ਟੈਂਟਾਂ ਦੇ ਨੰਬਰ ਨੇ ਤੇ ਇਹਨਾਂ ਦੇ ਵਿੱਚ ਬੈੱਡ ਸਾਰੇ ਉਹ ਲੱਗੇ ਹੋਏ ਨੇ। ਤੇ ਬੁਕਿੰਗ ਤੋਂ ਬਾਅਦ ਚੋਂ ਆਪਾਂ ਨੂੰ ਇੱਕ ਪ੍ਰਿੰਟ ਆਊਟ ਮਿਲ ਜਾਂਦਾ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਮੇਰੇ ਕੋਲ ਜੇਬ ਦੇ ਵਿੱਚ ਆ। ਤੇ ਬਹੁਤ ਸੋਹਣੇ ਪ੍ਰਬੰਧ ਨੇ, ਇਹ ਪੰਜਾਬ ਸਰਕਾਰ ਵੱਲੋਂ ਇਹ ਸਾਰੇ ਪ੍ਰਬੰਧ ਕੀਤੇ ਗਏ ਨੇ। ਤੇ ਇਦਾਂ ਦਾ ਪ੍ਰਿੰਟ ਆਊਟ ਜਿਹੜਾ ਆਪਾਂ ਨੂੰ ਮਿਲ ਜਾਂਦਾ, ਇਹਦੇ ਤੇ ਬੈੱਡ ਦਾ ਨੰਬਰ ਹੁੰਦਾ ਤੇ ਇਹਦੇ ਤੇ ਸਾਰਾ ਟੈਂਟ ਦਾ ਜਿਹੜਾ ਉਹ ਨੰਬਰ ਹੁੰਦਾ ਵੀ ਕਿੰਨੇ ਨੰਬਰ ਤੁਹਾਡਾ ਜਿਹੜਾ ਉਹ ਟੈਂਟ ਹੈ। ਤੇ ਇੱਥੇ ਆਪਣੇ ਵਾਲਾ ਟੈਂਟ ਜਿਹੜਾ ਉਹ ਆ ਗਿਆ, ਇਹ ਆਪਾਂ ਟੈਂਟ ਨੰਬਰ ਹੈਗਾ ਆਪਣਾ 756 ਤੇ ਇਹਦੇ ਵਿੱਚ ਸਾਰੇ ਉਹ ਬੈੱਡ ਲੱਗੇ ਹੋਏ ਨੇ। ਤੇ 756 ਨੰਬਰ ਇੱਥੇ ਟੈਂਟ ਜਿਹੜਾ ਉਹ ਨੰਬਰ ਲਿਖਿਆ ਹੋਇਆ। ਤੇ ਇਹ ਸਾਰਾ ਟੈਂਟ ਹੈ, 16 ਬੈੱਡ ਵਾਲੇ ਇਹ ਜਿਹੜੇ ਉਹ ਟੈਂਟ ਨੇ। ਤੇ ਇਸ ਤਰ੍ਹਾਂ ਦਾ ਟੈਂਟ ਨੇ, ਬਹੁਤ ਸੋਹਣੇ ਪ੍ਰਬੰਧ ਨੇ। ਤੇ ਆ ਸਾਰੇ ਤੁਸੀਂ ਬੈੱਡ ਦੇਖ ਸਕਦੇ ਹੋ, ਬੈੱਡ ਤੇ ਰਜਾਈਆਂ ਜਿਹੜੀ ਕੰਬਲ ਰਜਾਈਆਂ ਸਾਰੇ ਵਿੱਚੇ ਦਿੱਤੇ ਜਾਂਦੇ ਨੇ। ਤੇ ਮੇਨ ਗੱਲ ਆਇਆ ਵੀ ਇਹ ਜਿਹੜੇ ਸਾਰੇ ਟੈਂਟ ਨੇ ਇਹ ਫ੍ਰੀ ਨੇ, ਮੁਫਤ ਦੇ ਵਿੱਚ ਤੁਸੀਂ ਇੱਥੇ 2 ਦਿਨਾਂ ਦੇ ਲਈ ਸਟੇ ਕਰ ਸਕਦੇ ਹੋ। ਇੱਕ ਬੰਦਾ ਆਪਦੇ ਆਧਾਰ ਕਾਰਡ ਦੇ ਕੇ ਜਾਂ ਆਪਦਾ ਲਾਇਸੈਂਸ ਦੇ ਕੇ 2 ਦਿਨ ਤੁਸੀਂ ਇੱਥੇ ਰਹਿ ਸਕਦੇ ਹੋ। ਤੇ ਬਾਕੀ ਇੱਥੇ ਚਾਰਜਿੰਗ ਦੀਆਂ ਸਹੂਲਤਾਂ ਵੀ ਹੈਗੀਆਂ ਨੇ ਜੀ ਨਾਲ। ਤੇ ਆਹ ਤੁਸੀਂ ਦੇਖੋ ਇੱਥੇ ਚਾਰਜਿੰਗ ਜਿਹੜੇ ਉਹ ਇੱਥੇ ਉਹ ਬੋਰਡ ਨੇ, ਇੱਥੇ ਤੁਸੀਂ ਆਪਦੇ ਫੋਨ ਚਾਰਜ ਲਾਉਣੇ ਨੇ, ਕਿਉਂਕਿ ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੈ, ਫੋਨ ਸਾਰਿਆਂ ਕੋਲ ਹੁੰਦੇ ਨੇ, ਤਾਂ ਇਹ ਚੀਜ਼ਾਂ ਨੂੰ ਵੀ ਜਿਹੜਾ ਇੱਥੇ ਉਹ ਧਿਆਨ ਰੱਖਿਆ ਗਿਆ। ਤੇ ਬਾਕੀ ਸਾਰੇ ਸਾਫ਼ ਸੁਥਰੇ ਨੇ। ਇਹ ਆਪਣੀ ਟੈਂਟ ਆ, 756 ਨੰਬਰ ਹੈ। ਤੇ ਇੱਥੇ ਸਾਨੂੰ ਜਿਹੜੇ ਉਹ 2 ਬੈੱਡ ਮਿਲੇ ਹੋਏ ਨੇ ਤੇ ਨਾਲ ਇੱਥੇ ਇਹਨਾਂ ਨੇ ਰਜਾਈਆਂ ਵੀ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਤੇ ਇਹ ਮੇਨ ਗੱਲ ਵੀ ਵਾਟਰਪਰੂਫ ਵੀ ਨੇ, ਜਿਹੜੇ ਟੈਂਟਾਂ ਦੀਆਂ ਛੱਤਾਂ ਨੇ ਉੱਪਰੋਂ ਸਾਰੀਆਂ ਇਹ ਵਾਟਰਪਰੂਫ ਨੇ, ਕਿਉਂਕਿ ਹੁਣ ਸਿਆਲਾਂ ਦਾ ਟਾਈਮ ਆ, ਜਿਵੇਂ ਓਸ ਪੈਂਦੀ ਹੈ ਤਾਂ ਤੇਲ ਪੈਂਦੀ ਹੈ, ਤਾਂ ਕਰਕੇ ਵੀ ਆਮ ਟੈਂਟ ਨੇ ਜਿਹੜੇ ਉਹ ਚੋਣ ਲੱਗ ਜਾਂਦੇ ਨੇ। ਤੇ ਇੱਥੇ ਨਾਲ ਇਹਨਾਂ ਦੇ ਸ਼ੀਸ਼ੇ ਵੀ ਦਿੱਤੇ ਗਏ ਨੇ ਪੱਗ ਬੰਨ੍ਹਣ ਨੂੰ, ਤਿਆਰ ਹੋਣ ਨੂੰ। ਤੇ ਇੱਕ ਤਰੀਕੇ ਦਾ ਕਮਰਾ ਹੀ ਜਿਹੜਾ ਉਹ ਬਣਾਇਆ ਗਿਆ, ਬਹੁਤ ਸੋਹਣੇ ਪ੍ਰਬੰਧ ਜਿਹੜੇ ਉਹ ਹੈਗੇ ਨੇ ਇਹ ਪੰਜਾਬ ਸਰਕਾਰ ਦੇ। ਤੇ ਇਹ ਜਿਹੜੇ ਆਪਾਂ ਤੁਹਾਨੂੰ ਆਪਣੇ ਇਹ ਟੈਂਟ ਸਿਟੀ ਦਿਖਾਈ ਹੈ, ਆਪਣੇ ਟੈਂਟ ਦਿਖਾਏ ਨੇ, ਜਿਹਦੀ ਬੁਕਿੰਗ ਦੀ ਗੱਲ ਕਰੀਏ, ਇਹਦੀ ਤੁਸੀਂ ਬੁਕਿੰਗ ਐਮ ਸੇਵਾ ਐਪ ਹੈ ਜੀ, ਉਹ ਤੋਂ ਤੁਸੀਂ ਬੁੱਕ ਕਰ ਸਕਦੇ ਹੋ। ਐਮ ਸੇਵਾ ਜਦੋਂ ਤੁਸੀਂ ਭਰੋਗੇ ਆਪਣੇ ਪਲੇ ਸਟੋਰ 'ਚ, ਆਈਫੋਨ 'ਚੋਂ ਵੀ, ਜੇ ਤੁਹਾਡੇ ਕੋਲ ਐਪਲ ਦਾ ਫੋਨ ਆ ਉਹਦੇ 'ਚ ਵੀ, ਜੇ ਕੋਈ ਐਂਡਰੋਇਡ ਫੋਨ ਆ ਉਹਦੇ 'ਚ ਵੀ, ਉਹ ਤੁਸੀਂ ਐਪ ਡਾਊਨਲੋਡ ਕਰਕੇ ਉਹਦੇ 'ਚ ਆਪਦਾ ਆਧਾਰ ਕਾਰਡ ਨੰਬਰ ਪਾ ਕੇ, ਆਪਦਾ ਫੋਨ ਨੰਬਰ ਪਾ ਕੇ, ਇੱਕ ਤੁਹਾਨੂੰ OTP ਆਊਗਾ, ਉਹਦੇ ਨਾਲ ਤੁਸੀਂ ਉਹਦੀ ਬੁਕਿੰਗ ਕਰ ਸਕਦੇ ਹੋ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਜਦੋਂ ਮੈਂ ਐਪ ਦਾ ਨਾਮ ਚਲਾ ਦਿੰਦਾ ਸਕਰੀਨ ਦੇ ਉੱਪਰ, ਹੈ ਨਾ, ਤੇ ਜਦੋਂ ਤੁਸੀਂ ਉਹ ਐਪ ਨੂੰ ਓਪਨ ਕਰੋਗੇ, ਡਾਊਨਲੋਡ ਕਰੋਗੇ, ਉਹਦੇ ਉੱਪਰ ਆ ਜਾਊਗਾ ਟੈਂਟ ਸਿਟੀ। ਮੈਂ ਸਕਰੀਨ 'ਤੇ ਸਾਰਾ ਚਲਾ ਦੂੰਗਾ ਟੈਂਟ ਸਿਟੀ। ਟੈਂਟ ਸਿਟੀ ਵਾਲੀ ਆਪਸ਼ਨ ਤੁਸੀਂ ਖੋਲ੍ਹ ਕੇ ਜੀ, ਇੱਥੇ ਟੈਂਟ ਸਿਟੀ ਵਾਲੀ ਆਪਸ਼ਨ ਖੋਲ੍ਹ ਕੇ ਆਪਣਾ ਨਾਮ ਪਾ ਦੇਣਾ, ਕਿੰਨੀ ਤੋਂ ਕਿੰਨੀ ਤਰੀਕ ਤੱਕ ਤੁਸੀਂ ਰਹਿਣਾ ਹੈ। ਜੇ ਤੁਸੀਂ 4 ਜਾਣੇ ਹੋ ਤੁਹਾਨੂੰ 4 ਬੈੱਡਾਂ ਵਾਲਾ ਕਮਰਾ ਮਿਲ ਜੂ, ਜੇ ਤੁਸੀਂ 2 ਜਾਣੇ ਹੋ ਜਾਂ ਸਿੰਗਲ ਪਰਸਨ ਹੋ ਤੁਹਾਨੂੰ ਇਹ ਜਿਹੜੇ ਕਮਰੇ 'ਚ ਆਪਾਂ ਹੁਣ ਖੜ੍ਹੇ ਹਾਂ ਤਾਂ ਤੁਹਾਨੂੰ ਇਹ 16 ਬੈੱਡ ਵਾਲਾ ਕਮਰਾ ਮਿਲ ਜੂਗਾ। ਤੇ ਇੱਕ OTP ਆਊਗਾ, ਨਾਲ ਦੀ ਨਾਲ ਤੁਹਾਡੀ ਬੁਕਿੰਗ ਹੋ ਜੂਗੀ। ਜਿਹੜਾ ਰਜਿਸਟ੍ਰੇਸ਼ਨ ਡੈਸਕ ਆਪਾਂ ਤੁਹਾਨੂੰ ਦਿਖਾਇਆ ਸੀ ਤੇ ਉਹਦੇ 'ਚ ਉੱਥੇ ਤੁਸੀਂ ਆ ਕੇ ਆਪਦਾ ਆਹ ਬੁਕਿੰਗ ਦਿਖਾ ਕੇ ਤੁਹਾਨੂੰ ਜਿਹੜਾ ਪ੍ਰਿੰਟ ਆਊਟ ਮੈਂ ਦਿਖਾਇਆ, ਇਸ ਤਰ੍ਹਾਂ ਦਾ ਪ੍ਰਿੰਟ ਆਊਟ ਤੁਹਾਨੂੰ ਮਿਲ ਜੂਗਾ। ਫਿਰ ਤੁਸੀਂ ਇੱਥੇ ਆਪਦੀ ਜਿਹੜੀ ਐਂਟਰੀ ਉਹ ਕਰ ਸਕਦੇ ਹੋ। ਤੇ ਇੱਥੇ ਲੰਗਰਾਂ ਦੇ ਪ੍ਰਬੰਧ ਹੈਗੇ ਨੇ, 24 ਘੰਟੇ ਇੱਥੇ ਸੰਗਤਾਂ ਵਾਸਤੇ ਜਿਹੜੇ ਲੰਗਰਾਂ ਦੇ ਪ੍ਰਬੰਧ ਨੇ। ਤੇ ਹੁਣ ਆਪਾਂ ਬਾਹਰਲੇ ਵਾਲੇ ਪਾਸੇ ਚੱਲਦੇ ਆਂ ਤੇ ਪਿਛਲੇ ਵਾਲੇ ਪਾਸੇ ਵਾਸ਼ਰੂਮ ਬਣੇ ਹੋਏ ਨੇ, ਜਿੱਥੇ ਗੀਜ਼ਰ ਲੱਗੇ ਹੋਏ ਨੇ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਇੱਕ ਇੱਥੇ ਆਹ ਚੇਂਜਿੰਗ ਰੂਮ ਵੀ ਹੈਗਾ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਜੇ ਤੁਸੀਂ ਇੱਥੇ ਕੱਪੜੇ ਵਗੈਰਾ ਚੇਂਜ ਕਰਨੇ ਆ ਜੇ ਹਨਾ ਕਿਸੇ ਨੇ, ਤੇ ਇਹ ਚੇਂਜਿੰਗ ਰੂਮ ਨੇ, ਇਹਨੂੰ ਬਕਾਇਦਾ ਇਦਾਂ ਜਿੱਪ ਲੱਗਦੀ ਆ ਤੇ ਇਹ ਚੇਂਜਿੰਗ ਰੂਮ ਹੈਗੇ ਨੇ ਇੱਥੇ ਬਣੇ ਹੋਏ, ਸਾਰੇ ਟੈਂਟਾਂ ਦੇ ਵਿੱਚ ਇਹ ਨੇ ਇਸ ਤਰ੍ਹਾਂ। ਤੇ ਮੈਨੂੰ ਬਹੁਤ ਵਧੀਆ ਸਹੂਲਤ ਲੱਗੀ ਕਿਉਂਕਿ ਤੁਸੀਂ ਮੁਫਤ ਦੇ ਵਿੱਚ ਆ ਕੇ ਇੱਥੇ ਜਿਹੜਾ ਉਹ ਰਹਿ ਸਕਦੇ ਹੋ। ਇੱਕ ਵਾਰ ਆਪਾਂ ਇਧਰੋਂ ਤੁਹਾਨੂੰ ਹੋਰ ਦਿਖਾ ਦਿੰਦੇ ਆ, ਇਹ ਸਾਰੇ 16 ਬੈੱਡ ਵਾਲਾ। ਤੇ ਰਾਤ ਵੀ ਅਸੀਂ ਇੱਥੇ ਹੀ ਰੁਕੇ ਸੀਗੇ ਤੇ ਅੱਜ ਦਾ ਦਿਨ ਵੀ ਅਸੀਂ ਇੱਥੇ ਹੀ ਰੁਕਣਾ। ਤੇ ਬਹੁਤ ਵਧੀਆ ਮਤਲਬ ਸਹੂਲਤ ਲੱਗੀ ਇਹ ਪੰਜਾਬ ਸਰਕਾਰ ਵੱਲੋਂ ਜਿਹੜੀ ਸਹੂਲਤ ਦਿੱਤੀ ਗਈ ਹੈ। ਤੇ ਪਾਰਕਿੰਗਾਂ ਦਾ ਪ੍ਰਬੰਧ ਸਾਰਾ, ਬਹੁਤ ਵੱਡੇ ਪ੍ਰਬੰਧ ਪਾਰਕਿੰਗਾਂ ਦੇ ਵੀ ਜਿਹੜੇ ਇੱਥੇ ਉਹ ਹੈਗੇ ਨੇ। ਤੇ ਆਪਾਂ ਹੁਣ ਚੱਲਦੇ ਹਾਂ ਬਾਹਰ ਵਾਲੇ ਪਾਸੇ, ਬਾਹਰੋਂ ਤੁਹਾਨੂੰ ਜਿਹੜਾ ਉਹ ਜਾ ਕੇ ਦਿਖਾਉਂਦੇ ਆ। ਆਹ ਸਾਹਮਣੇ ਆਪਾਂ ਸਾਰੀ ਤੁਹਾਨੂੰ ਟੈਂਟ ਸਿਟੀ ਜਿਹੜੀ ਉਹ ਦਿਖਾਈ ਹੈ, ਜਿੱਥੇ ਹਾਲ ਬਣੇ ਹੋਏ ਨੇ ਤੇ ਇਹਦੇ ਨਾਲ ਇੱਥੇ ਸਾਰੇ ਉਹ ਵਾਸ਼ਰੂਮ ਬਣੇ ਹੋਏ ਨੇ ਨਹਾਉਣ ਵਾਸਤੇ ਨਾ, ਸੰਗਤਾਂ ਦੇ ਇਸ਼ਨਾਨ ਕਰਨ ਵਾਸਤੇ। ਤੇ ਇੱਧਰ ਇਹ ਬਣਾਏ ਗਏ ਨੇ ਤੇ ਇੱਥੇ ਗੀਜ਼ਰਾਂ ਦੇ ਜਿਹੜੇ ਉਹ ਪ੍ਰਬੰਧ ਵੀ ਨੇ, ਕਿਉਂਕਿ ਠੰਡ ਦਾ ਟਾਈਮ ਆ, ਸਿਆਲਾਂ ਦਾ ਟਾਈਮ ਆ ਤੇ ਗਰਮ ਪਾਣੀ ਦੀ ਜਿਹੜੀ ਸੰਗਤਾਂ ਨੂੰ ਉਹ ਜ਼ਰੂਰਤ ਹੁੰਦੀ ਹੈ ਤੇ ਇੱਥੇ ਸਾਰੇ ਉਹ ਗੀਜ਼ਰ ਜਿਹੜੇ ਉਹ ਲਾਏ ਹੋਏ ਨੇ। ਤੇ ਬਹੁਤ ਸੋਹਣੇ ਪ੍ਰਬੰਧ ਜਿਹੜੇ ਉਹ ਇੱਥੇ ਕੀਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਥਾਂ ਥਾਂ ਤੇ ਇੱਥੇ ਡਸਟਬਿਨ ਵੀ ਜਿਹੜੇ ਉਹ ਰੱਖੇ ਹੋਏ ਨੇ। ਤੇ ਇਹ ਸਾਰੀ ਆਪਾਂ ਤੁਹਾਨੂੰ ਦਿਖਾਈ ਹੈ, ਇਹ 16 ਬੈੱਡਾਂ ਵਾਲੀ ਟੈਂਟ ਸਿਟੀ ਹੈ ਜਿਹੜੀ ਆਪਾਂ ਇਹ ਤੁਹਾਨੂੰ ਦਿਖਾਈ ਹੈ। ਤੇ ਆਪਾਂ ਹੁਣ ਚੱਲਦੇ ਹਾਂ ਜਿਹੜੀ ਚਾਰ ਬੈੱਡਾਂ ਵਾਲੀ ਹੈ ਨਾ, ਉੱਧਰ ਚੱਲਦੇ ਹਾਂ। ਇਹ ਸਾਰੇ ਜਿਹੜੇ ਇਹ ਕਮਰੇ ਨੇ, ਜਿਵੇਂ ਆਪਾਂ ਦਿਖਾ ਕੇ ਆਏ ਹਾਂ ਜਿੱਥੇ ਆਪਾਂ ਰੁਕੇ ਹੋਏ ਹਾਂ, ਤੇ ਇਹ ਸਾਰੇ 16 ਬੈੱਡ ਵਾਲੇ ਨੇ। ਤੇ ਆਪਾਂ ਦੂਸਰੀ ਸਾਈਡ ਚੱਲਦੇ ਹਾਂ ਜਿਹੜੇ ਚਾਰ ਬੈੱਡ ਵਾਲੇ ਨੇ। ਤੇ ਇੱਥੇ ਸਮੇਂ-ਸਮੇਂ ਬਾਅਦ ਸਫਾਈ ਵੀ ਜਿਹੜੀ ਉਹ ਕੀਤੀ ਜਾਂਦੀ ਹੈ, ਜਿਵੇਂ ਉਹ ਬਾਈ ਹੋਣੀ ਜਿਹੜੀ ਉਹ ਸਫਾਈ ਕਰ ਰਹੇ ਨੇ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇੱਥੇ ਝਾੜੂ ਵੀ ਜਿਹੜਾ ਉਹ ਲਾਇਆ ਜਾਂਦਾ ਤਾਂ ਕਿ ਜਿਹੜੇ ਮੈਟ ਨੇ ਸਾਰਾ ਇਹ ਸਾਫ਼ ਰਹੇ। ਤੇ ਪਹਿਲਾਂ ਆਪਾਂ ਤੁਹਾਨੂੰ 16 ਬੈੱਡਾਂ ਵਾਲੇ ਜਿਹੜੇ ਉਹ ਟੈਂਟ ਦਿਖਾਏ ਨੇ ਤੇ ਇਹ ਸਾਈਡ ਜਿਹੜੇ ਉਹ ਚਾਰ ਬੈੱਡ ਵਾਲੇ ਟੈਂਟ ਨੇ। ਜੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਆਉਂਦੇ ਹੋ ਤੇ ਸਾਰੇ ਫੋਰ ਬੈੱਡ ਵਾਲੇ ਨੇ। ਇਹ ਵੀ ਜਿਹੜੇ ਆਨਲਾਈਨ ਮਿਲ ਜਾਂਦੇ ਨੇ, ਜਦੋਂ ਆਪਾਂ ਬੁੱਕ ਕਰਦੇ ਆ ਨਾ ਤੇ ਉਦੋਂ ਆਪਸ਼ਨ ਜਿਹੜੀ ਉਹ ਆਉਂਦੀ ਹੈ ਵੀ ਤੁਸੀਂ ਚਾਰ ਬੈੱਡ ਵਾਲਾ ਲੈਣਾ ਕਿ 16 ਵਾਲਾ। ਜਿਵੇਂ ਇੱਥੇ ਆਹ ਚਾਰ ਬੈੱਡ ਲੱਗੇ ਹੋਏ ਨੇ, ਦੋ ਬੈੱਡ ਆਹ ਸਾਈਡ ਲੱਗੇ ਹੋਏ ਆ ਜੀ ਤੇ ਇਹਦੇ ਦੋ ਬੈੱਡ ਆਹ ਸਾਈਡ ਲੱਗੇ ਹੋਏ ਆ। ਤੁਸੀਂ ਆਪਦੇ ਪਰਿਵਾਰ ਨਾਲ ਆਉਂਦੇ ਹੋ ਤਾਂ ਤੁਸੀਂ ਆਸਾਨੀ ਨਾਲ ਇੱਥੇ ਜਿਹੜਾ ਉਹ ਰਹਿ ਸਕਦੇ ਹੋ ਤੇ ਬਹੁਤ ਸੋਹਣੇ ਪ੍ਰਬੰਧ ਨੇ। ਤੇ ਇਹ ਵੀ ਤੁਸੀਂ ਦੇਖੋ, ਜਿਹੜਾ ਇੱਕ ਤਰੀਕੇ ਦਾ ਹੋਟਲ ਦਾ ਕਮਰਾ ਵੀ ਇਹਨੂੰ ਮਤਲਬ ਹੋਟਲ ਦੇ ਕਮਰੇ ਨਾਲੋਂ ਵੀ ਬਹੁਤ ਵਧੀਆ, ਇਹ ਹੋਟਲ ਦੇ ਕਮਰੇ ਨੂੰ ਮਾਤ ਪਾਉਂਦਾ। ਤੇ ਇੱਧਰ ਜਿਹੜੀਆਂ ਉਹ ਚੇਅਰਾਂ ਉਹ ਦਿੱਤੀਆਂ ਹੋਈਆਂ ਨੇ ਟੇਬਲਾਂ ਦੇ ਨਾਲ, ਇਹ ਸਾਰੇ ਉਹ ਫੋਰ ਬੈੱਡ ਵਾਲੇ ਨੇ। ਤੇ ਇਹਦੇ 'ਚ ਉਸੇ ਤਰ੍ਹਾਂ ਸਾਹਮਣੇ ਜਿਹੜਾ ਉਹ ਸ਼ੀਸ਼ਾ ਦਿੱਤਾ ਹੋਇਆ, ਮਿਰਰ ਦਿੱਤਾ ਹੋਇਆ, ਇੱਥੇ ਖੜ੍ਹ ਕੇ ਪੱਗ ਤੁਸੀਂ ਬੰਨ੍ਹ ਸਕਦੇ ਹੋ, ਤਿਆਰ ਹੋ ਸਕਦੇ ਹੋ, ਜਿਵੇਂ ਆਪਾਂ ਹੋਰ ਹੋਟਲਾਂ ਦੇ ਵਿੱਚ ਕਮਰੇ ਲੈਂਦੇ ਹਾਂ ਉਸ ਤਰ੍ਹਾਂ। ਤੇ ਆਹ ਇੱਥੇ ਤੁਸੀਂ ਦੇਖੋ ਜੀ, ਜਿਹੜੇ ਉਹ ਚਾਰਜਰ ਵਗੈਰਾ ਦਿੱਤੇ ਹੋਏ, ਬਾਕੀ ਲਾਈਟ ਦਾ ਪੂਰਾ ਪ੍ਰਬੰਧ ਆ ਤੇ ਉੱਥੇ ਵੀ ਸਾਹਮਣੇ ਚਾਰਜਿੰਗ ਵਾਲੇ ਪੋਰਟ ਜਿਹੜੇ ਉਹ ਦਿੱਤੇ ਹੋਏ ਨੇਗੇ। ਤੇ ਇਹ ਬੈੱਡ ਨੇ ਸਾਰੇ, ਜਿਵੇਂ ਰੂਮ ਦੇ ਵਿੱਚ ਹੁੰਦਾ ਉਸ ਤਰ੍ਹਾਂ ਦੀਆਂ ਸਾਰੀਆਂ ਇੱਥੇ ਉਹ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਤੇ ਇਹ ਜਿਹੜੇ ਫੋਰ ਬੈੱਡ ਵਾਲੇ ਵੀ ਤੁਸੀਂ ਐਮ ਸੇਵਾ ਐਪ ਤੋਂ ਜਿਹੜੇ ਉਹ ਬੁੱਕ ਕਰ ਸਕਦੇ ਹੋ। ਉੱਥੇ ਆਪਸ਼ਨ ਆਉਂਦੀ ਹੈ ਵੀ ਫੋਰ ਬੈੱਡ ਵਾਲਾ ਤੁਸੀਂ ਕਰਨਾ ਜਾਂ 16 ਵਾਲਾ ਕਰਨਾ। ਤੇ ਇਹ ਵੀ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਜਿਹੜੀ ਉਹ ਇੱਥੇ ਸਹੂਲਤ ਮਿਲੂਗੀ। ਤੇ ਜਿਹੜਾ ਫੋਰ ਬੈੱਡ ਵਾਲਾ ਆਪਾਂ ਤੁਹਾਨੂੰ ਦਿਖਾਇਆ, ਚਾਰ ਬੈੱਡ ਵਾਲਾ, ਤੇ ਇਹਦੇ 'ਚ ਅਟੈਚ ਜਿਹੜਾ ਉਹ ਵਾਸ਼ਰੂਮ ਵੀ ਹੈਗਾ।
ਤੇ ਜਿਹੜੇ 16 ਬੈੱਡ ਵਾਲੇ ਨੇ, ਉਹਦੇ ਵਾਸ਼ਰੂਮ ਜਿਹੜੇ ਪਿਛਲੇ ਵਾਲੇ ਪਾਸੇ ਨੇ, ਤੇ ਇੱਥੇ ਆਹ ਅਟੈਚ ਜਿਹੜਾ ਉਹ ਵਾਸ਼ਰੂਮ ਹੈ। ਇੱਥੇ ਆਹ ਇੱਕ ਜਿਹੜਾ ਉਹ ਸਿੰਕ ਲੱਗਿਆ ਹੋਇਆ ਤੇ ਸਾਹਮਣੇ ਇੱਥੇ ਜਿਹੜਾ ਉਹ ਗੀਜ਼ਰ ਵੀ ਲੱਗਿਆ ਹੋਇਆ ਇਹਦੇ 'ਚ ਅਟੈਚ ਜਿਹੜਾ ਉਹ ਵਾਸ਼ਰੂਮ ਆ, ਤੇ ਇਹਦੇ 'ਚ ਨਾਲ ਗੀਜ਼ਰ ਦੀ ਜਿਹੜੀ ਸਹੂਲਤ ਵੀ ਉਹ ਮਿਲਦੀ ਹੈ। ਤੇ ਇਹ ਇਸ ਤਰ੍ਹਾਂ ਤੁਸੀਂ ਇੱਥੇ ਜਿਹੜਾ ਉਹ ਆ ਕੇ ਰਹਿ ਸਕਦੇ ਹੋ ਤੇ 2 ਦਿਨਾਂ ਵਾਸਤੇ ਤੁਸੀਂ ਬੁਕਿੰਗ ਜਿਹੜੀ ਉਹ ਕਰ ਸਕਦੇ ਹੋ। ਤੇ ਇਹ ਸਾਰੀ ਇੱਧਰ ਸਾਰੇ ਜਿਹੜੇ 4 ਬੈੱਡ ਵਾਲੇ ਟੈਂਟ ਨੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੀ ਟੈਂਟ ਸਿਟੀ ਬਣਾਈ ਗਈ ਹੈ ਸੰਗਤਾਂ ਵਾਸਤੇ। ਸਾਰਾ ਪ੍ਰੋਸੈਸ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਵੀ ਕਿਸ ਤਰ੍ਹਾਂ ਤੁਸੀਂ ਇਹਨੂੰ ਜਿਹੜੀ ਉਹ ਬੁੱਕ ਕਰ ਸਕਦੇ ਹੋ ਇਸ ਟੈਂਟ ਸਿਟੀ ਨੂੰ। ਸੋ ਇਸ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਕੋਈ ਵੀ ਹੋਰ ਮਤਲਬ ਗੱਲ ਰਹਿ ਗਈ ਹੋਊ ਵਿੱਚ ਵੀਡੀਓ ਦੇ ਵਿੱਚ ਦੱਸਣ ਵਾਲੀ ਜਾਂ ਤੁਹਾਡਾ ਕੋਈ ਕੁਐਸਚਨ ਹੋਊ, ਤੁਸੀਂ ਕਮੈਂਟ ਕਰ ਦਿਓ, ਆਪਾਂ ਉੱਥੇ ਜਵਾਬ ਦੇ ਦਾਂਗੇ, ਜਾਂ ਇੰਸਟਾਗ੍ਰਾਮ ਤੇ ਤੁਸੀਂ ਮੈਸੇਜ ਕਰ ਲਿਓ, ਉੱਥੇ ਆਪਾਂ ਰਿਪਲਾਈ ਜਿਹੜਾ ਉਹ ਤੁਹਾਨੂੰ ਕਰ ਦਾਂਗੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।